ਸਾਰਿਆਂ ਨੂੰ ਮੇਰੇ ਵੱਲੋਂ। ਮੈਂ Lakhbir Kaur, ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ। ਤੇ ਜਿਹੜੇ ਮੇਰੇ ਚੈਨਲ ਤੇ ਨਵੇਂ ਨੇ, ਪਲੀਜ਼ ਸਬਸਕ੍ਰਾਈਬ ਕਰ ਲੈਣ। ਜਿਨ੍ਹਾਂ ਨੇ ਮੈਨੂੰ ਕੀਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਮੈਨੂੰ ਬੇਹੱਦ ਬਹੁਤ ਖੁਸ਼ੀ ਹੁੰਦੀ ਆ ਕਿ ਤੁਸੀਂ ਮੇਰੀ ਵੀਡੀਓ ਵੇਖ ਰਹੇ ਹੋ ਤੇ ਪਸੰਦ ਵੀ ਕਰ ਰਹੇ ਹੋ, ਲਾਈਕ ਵੀ ਕਰ ਰਹੇ ਹੋ। ਪਲੀਜ਼ ਕਮੈਂਟ ਵੀ ਕਰਿਆ ਕਰੋ। ਤੇ ਸੋ ਮੇਰੀਆਂ ਵੀਡੀਓ ਜਿਹੜੀਆਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਤੁਸੀਂ ਜ਼ਰੂਰ ਵੇਖਿਆ ਕਰੋ ਤੇ ਮੈਂ ਤੁਹਾਡਾ ਆਪਣੇ ਦਿਲੋਂ ਧੰਨਵਾਦ ਕਰਦੀ ਹਾਂ। ਸੋ ਮੈਂ ਕੋਈ ਵੀ ਵੀਡੀਓ ਜਿਹੜੀ ਪਾਉਂਦੀ ਹਾਂ ਤੇ ਸੋ ਮੈਂ ਤੁਹਾਡੇ ਵਾਸਤੇ ਸਿੱਖਣ ਵਾਸਤੇ ਪਾਉਂਦੀ ਹਾਂ ਕਿ ਜੋ ਕਿ ਮੇਰੇ ਕੋਲ ਜੋ ਮੇਰੇ ਕੋਲ ਤਰੀਕੇ ਨੇ, ਸੋ ਮੈਂ ਵੀ ਤੁਹਾਨੂੰ ਉਹ ਦੱਸ ਸਕਾਂ। ਮੈਂ ਕਦੇ ਵੀ ਕੋਈ ਔਖਾ ਤਰੀਕਾ ਨਹੀਂ ਦੱਸਿਆ, ਮੈਂ ਕੋਈ ਵੀ ਆ ਤੇ ਸੌਖਾ ਹੀ ਤਰੀਕੇ ਨਾਲ ਤੁਹਾਨੂੰ ਹਰ ਇੱਕ ਚੀਜ਼ ਦੱਸਦੀ ਹਾਂ। ਹਾਂਜੀ, ਅੱਜ ਆਪਾਂ ਸੂਟ ਦੀ ਕਟਿੰਗ ਕੀਤੀ, ਉਹਦੇ ਵਿੱਚ ਹੁਣ ਜੋੜ ਤੇ ਪਿਆ ਬਾਂਹ, ਇਹ ਬਾਂਹ ਦੇ ਵਿੱਚ ਜੋੜ ਪਿਆ ਵਾ। ਹੁਣ ਮੈਂ ਇਹ ਤੁਹਾਨੂੰ ਦੱਸੂੰਗੀ ਕਿ ਉਹ ਜਿਹੜਾ ਸਹੀ ਤਰੀਕੇ ਨਾਲ ਆਪਾਂ ਜਿਹੜਾ ਵਾ ਉਹ ਬਾਂਹ ਦੀ ਕਟਿੰਗ ਕਿਵੇਂ ਕਰੀਏ। ਤੇ ਸੋ ਤੁਹਾਨੂੰ ਮੈਂ ਅੱਜ ਦੱਸਦੀ ਹਾਂ। ਨਾਲੇ ਕਮੀਜ਼ ਦੀ ਕਟਿੰਗ ਤੇ ਆਪਾਂ ਕਰ ਲਈ ਆ, ਹੁਣ ਕੱਲੀ ਬਾਂਹ ਦੀ ਰਹਿ ਗਈ ਆ ਤੇ ਉਹ ਮੈਂ ਤੁਹਾਨੂੰ ਦੱਸੂੰਗੀ ਕਿ ਆਪਾਂ ਜਿਹੜੀ ਬਾਂਹ ਦੀ ਉਹ ਕਟਿੰਗ ਜਿਹੜੀ ਆਪਾਂ ਸਹੀ ਤਰੀਕੇ ਸੌਖੇ ਤਰੀਕੇ ਨਾਲ ਉਹ ਕਿਵੇਂ ਕਰਨੀ ਹੈ। ਕਿਉਂਕਿ ਜੇ ਤੁਸੀਂ ਆਪਾਂ ਕੋਈ ਵੀ ਜੋੜ ਲਾਉਂਦੇ ਬਾਂਹ ਨੂੰ, ਕਈ ਵਾਰੀ ਅੱਗੇ ਪਿੱਛੇ ਹੋ ਜਾਂਦਾ ਵਾ, ਉਲਟ ਲੱਗ ਜਾਂਦਾ ਵਾ। ਉਹਦੇ ਵਿੱਚ ਵੀ ਇਹ ਵੀ ਰੀਜਨ ਦੱਸੂੰਗੀ ਉਹ ਕਾਹਤੋਂ ਲੱਗਦਾ ਵਾ, ਕਿਉਂ ਉਲਟਾ ਸਿੱਧਾ ਹੋ ਜਾਂਦਾ, ਕਿਉਂ ਪੁੱਠੀ ਹੋ ਜਾਂਦੀ ਵਾ। ਸੋ ਤੁਸੀਂ ਮੇਰੀ ਜਿਹੜੀ ਵੀਡੀਓ ਵਾ ਹੈਗੀ ਤਾਂ ਛੋਟੀ ਹੈ, ਇੰਨੀ ਵੱਡੀ ਨਹੀਂ ਗੀ। ਸੋ ਇਹਨੂੰ ਵੀਡੀਓ ਨੂੰ ਤੁਸੀਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਵੇਖਿਓ ਤੇ ਉਮੀਦ ਕਰਦੀ ਹਾਂ ਕਿ ਮੈਂ ਤੁਹਾਨੂੰ ਇਹ ਮੇਰਾ ਮੇਰਾ ਜਿਹੜਾ ਤਰੀਕਾ ਵਾ ਉਹ ਬੇਹੱਦ ਪਸੰਦ ਆਏਗਾ। ਚਲੋ ਜੀ, ਅੱਜ ਆਪਾਂ ਕੱਟਦੇ ਹਾਂ ਬਾਂਹ ਦੀ ਕਟਾਈ ਕਰਦੇ ਹਾਂ ਜੀ। ਜਿਹੜਾ ਮਗਰਲਾ ਆਪਣਾ ਕਮੀਜ਼ ਦਾ ਕੱਟਿਆ ਸੀ, ਉਹਦੇ ਨਾਲੋਂ ਜਿਹੜਾ ਆਹ ਕੱਪੜਾ ਲੱਥਾ ਵਾ, ਅੱਗਿਓਂ ਨਹੀਂ ਲੱਥਾ ਕਿਤੇ ਵੀ, ਉਹਦੇ ਨਾਲ ਲੱਥਾ ਵਾ। ਹੁਣ ਆਪਾਂ ਜਿਹੜੀ ਬਾਂਹ ਵਾ ਉਹਦਾ ਆਪਾਂ ਮੋਢਾ ਵੇਖ ਲੈਣਾ ਵੀ ਆਪਣਾ ਮੋਢਾ ਬਣਦਾ ਵਾ ਬਾਂਹ ਦਾ। ਆਹ ਵੇਖੋ, ਇਹ ਆ ਸੋਲਾਂ ਇੰਚ ਮੋਢਾ ਲੱਗਦਾ ਵਾ। ਸੋਲਾਂ ਨਹੀਂ ਆਪਾਂ ਰੱਖਣਾ, ਕਿਉਂਕਿ ਸੋਲਾਂ ਜੇ ਰੱਖਿਆ ਇਹ ਕੱਟ ਵਾ, ਨੌ ਸਾਢੇ ਨੌ ਇੰਚ ਤੇ ਸਾਨੂੰ ਸੀਨ ਤੇ ਚਾਹੀਦਾ ਵਾ ਮੋਢਾ। ਇਸ ਕਰਕੇ ਇਹਨੂੰ ਬਾਂਹ ਨੂੰ ਗਾਂਢਾ ਪੈਣਾ। ਜਿਹੜਾ ਇਵੇਂ ਆਪਾਂ ਬਣਾਉਂਦੇ ਆ ਸੂਟ, ਉਹਦੇ ਨੂੰ ਗਾਂਢਾ ਪੈਂਦਾ ਹੀ ਪੈਂਦਾ। ਚਲੋ ਬਾਹਰ ਵੱਡਾ ਹੋਵੇ ਤੇ ਗਾਂਢਾ ਪੈਂਦਾ ਵੀ ਨੀਗਾ। ਹੁਣ ਆਪਾਂ ਇਹਨੂੰ ਇਹ ਕੱਪੜੇ ਨੂੰ ਐਦਾਂ ਕਰ ਲੈਂਦੇ ਹਾਂ, ਜਿੰਨੀ ਵੀ ਆਪਣੀ ਬਾਂਹ ਵਾ ਆਪਾਂ ਵੇਖ ਲੈਣੀ ਹੈ ਬਾਂਹ ਦੀ ਕਿੰਨੀ ਲੰਬਾਈ ਹੈ। ਅਠਾਰਾਂ ਇੰਚ ਆਪਣੀ ਬਾਂਹ ਦੀ ਲੈਂਥ ਵਾ ਤੇ ਮੈਂ ਵੀਹ ਇੰਚ ਲੈ ਲੈਂਦੀ ਹਾਂ। ਤੇ ਆਹ ਲਓ ਜੀ, ਡਬਲ ਫੋਲਡ ਕਰ ਲਿਆ ਆਪਾਂ, ਵੀਹ ਇੰਚ ਦੀ ਕਟਾਈ ਕਰ ਲੈਣੀ ਡਬਲ ਫੋਲਡ ਕਰਕੇ।
ਜਿਹੜਾ ਮੋਢਾ ਉਹ ਆਪਾਂ ਤੁਹਾਨੂੰ ਮੈਂ ਦੱਸਦੀ ਬਣਾ ਕੇ। ਆ ਮੈਂ ਉਮੀਦ ਕਰਦੀ ਕਿ ਤੁਹਾਨੂੰ ਮੇਰੀ ਜਿਹੜੀ ਕਟਾਈ ਆ ਉਹ ਸਮਝ ਵੀ ਆਉਂਦੀ ਹੋਊਗੀ ਤੇ ਪਸੰਦ ਵੀ ਆਉਂਦੀ ਹੋਊਗੀ। ਆ ਲਓ ਜੀ, ਹੁਣ ਆਪਣਾ ਆ ਗਿਆ ਕੰਨੀ ਵਾਲਾ ਪਾਸਾ। ਜੇ ਆਹ ਕੰਨੀ ਵਾਲਾ ਪਾਸਾ ਵਾ, ਕੰਨੀ ਵਾਲੇ ਪਾਸੇ ਨੂੰ ਆਪਾਂ ਜਿਹੜਾ ਜਿਹੜਾ ਆਪਾਂ ਜੋੜ ਜਿਹਾ ਮਿਲਾਉਣਾ ਵਾ, ਐ ਪਾਸੇ ਨੂੰ ਮਿਲਾਵਾਂਗੇ। ਹੁਣ ਆਪਾਂ ਵੇਖਣਾ ਵਾ ਵੀ ਦਸ ਇੰਚ ਆਪਣਾ ਮੋਢਾ, ਕਟਾਈ ਦਸ ਇੰਚ ਤੇ ਆਪਣੀ ਕਿੱਥੇ ਆਉਂਦਾ ਵਾ। ਆਹ ਗਿਆਰਾਂ ਹੋ ਗਿਆ, ਥੋੜ੍ਹਾ ਹੋਰ ਵਧਾ ਲਈਏ। ਇਹ ਹੁਣ ਆਪਾਂ ਬਾਂਹ ਦੀ ਕਟਾਈ ਕਰਨ ਡਏ ਹਾਂ। ਜਦੋਂ ਤੁਸੀਂ ਕਿਤੇ ਵੀ ਜੋੜ ਵਾਲੀ ਬਾਂਹ ਬਣਾਉਣੀ ਹੋਵੇ, ਤੁਸੀਂ ਆਹ ਵਾਲਾ ਤਰੀਕਾ ਜਿਹੜਾ ਵਾ ਵਰਤ ਸਕਦੇ ਹੋ। ਜਿੱਦਾਂ ਮੰਨ ਲਓ ਵੀ ਆਹ ਵਾਲਾ ਕੱਪੜਾ ਇੱਧਰੋਂ ਜੁੜਿਆ ਜੁੜਿਆ, ਇਹ ਤੁਸੀਂ ਜੁੜਾ ਜਿਹੜਾ ਵਾ ਇਹ ਤੁਸੀਂ ਬੁੱਕ ਵਾਲਾ ਰਹਿਣ ਦਿਓ, ਤੇ ਜਿਹੜਾ ਇੱਧਰਲਾ ਵਾ ਵਾਧਾ ਘਾਟਾ ਵਾ ਉਹ ਆਪਾਂ ਇੱਧਰੋਂ ਮੋਢੇ ਦੀ ਕਟਾਈ ਕਰ ਲੈਂਦੇ ਹਾਂ। ਇਸ ਕਰਕੇ ਆਪਾਂ ਇਹਨੂੰ ਇੱਦਾਂ ਮੈਂ ਕਰ ਲੈਂਦੀ ਹਾਂ, ਕਿਉਂਕਿ ਕਈ ਹੁਣ ਕਟਾਈ ਐ ਐ ਹਿਸਾਬ ਨਾਲ ਕੱਟਦੇ ਆ ਉੱਧਰ ਨੂੰ ਕਰਕੇ। ਮੈਂ ਹੁਣ ਆਹ ਜਿਹੜੀ ਕਟਾਈ ਕਰਦੀ ਉਹ ਆਪਣੇ ਵਾਲੇ ਪਾਸੇ ਨੂੰ ਕਰਕੇ ਤੇ ਫਿਰ ਕਰਦੀ ਹਾਂ। ਉਹ ਕਟਾਈ ਦਾ ਆਪੋ ਆਪਣਾ ਹਿਸਾਬ ਹੁੰਦਾ ਵਾ। ਹੁਣ ਆਪਾਂ ਵੇਖੀਏ ਕਿ ਦਸ, ਸਾਢੇ ਦਸ ਇੱਥੇ ਆ ਗਿਆ ਆਪਣਾ ਮੋਢਾ। ਹਾਂ, ਹੁਣ ਆਪਾਂ ਜਿਹੜੀ ਗਾਂਢਾ ਪਾਉਣਾ ਵਿੱਚ, ਹੁਣ ਆਪਾਂ ਕਿਹੜੇ ਤਰੀਕੇ ਨਾਲ ਪਾਵਾਂਗੇ। ਲਾ ਲਓ ਜੀ, ਜਿਹੜੇ ਆਪਣੇ ਕੱਪੜੇ ਜਿਹੜੇ ਲੱਥੇ ਸੀ ਨਾਲੋਂ, ਆਹ ਵੇਖੋ, ਆਹ ਲੱਥਾ ਸੀ ਆਪਣਾ। ਹੁਣ ਆਪਾਂ ਚੌੜਾ ਨਹੀਂ ਕੱਪੜਾ ਲੈਣਾ, ਇਹ ਆਪਾਂ ਦੋਹਰਾ ਹੀ ਲਵਾਂਗੇ, ਆਹੋ ਪੈ ਜਾਣਾ। ਲਾ ਲਓ ਜੀ, ਆਪਾਂ ਐਵੇਂ ਵੇਖ ਲੈਣਾ ਕਿਹੜਾ ਆਪਣਾ ਕੱਪੜਾ ਵਾ, ਇਹਨੂੰ ਇੱਦਾਂ ਕਰਕੇ ਆਪਾਂ ਇਹਦੇ ਉੱਤੇ ਰੱਖ ਲੈਣਾ। ਆਹ ਲਓ ਜੀ, ਹੁਣ ਆਪਾਂ ਜਿਹੜਾ ਕੱਪੜਾ ਆਪਣਾ ਰੱਖਿਆ ਗਿਆ ਗਾਂਢਾ, ਪਹਿਲਾਂ ਆਪਾਂ ਰੱਖ ਲਿਆ। ਇੱਧਰ ਵੇਖੋ, ਆਹ ਆਪਣਾ ਗਾਂਢਾ ਵਾ, ਇਹ ਆਹ ਵੇਖੋ, ਇੱਕ ਤੇ ਦੋ ਤੇ ਇੱਕ ਆਹ ਤੇ ਇੱਕ ਆਹ, ਚਾਰ ਪੇਚ ਹੋ ਗਏ। ਹੁਣ ਮੈਂ ਤੁਹਾਨੂੰ ਬਾਂਹ ਦੀ ਕਟਾਈ ਦੱਸਦੀ ਹਾਂ। ਪਹਿਲਾਂ ਤੁਸੀਂ ਇੱਦਾਂ ਆਪਣਾ ਗਾਂਢਾ ਜਿਹੜਾ ਰੱਖ ਲੈਣਾ ਵਾ, ਰੱਖ ਕੇ ਗਾਂਢੇ ਦੇ ਸਮੇਤ ਹੀ ਆਪਾਂ ਹੁਣ ਇਹਦੀ ਕਟਾਈ ਕਰਾਂਗੇ। ਹੁਣ ਆਪਣਾ ਜਿਹੜਾ ਬੁੱਕ ਸੀਗਾ, ਬੁੱਕ ਆਪਣਾ ਹੀ ਸਾਢੇ ਕੁ ਪੰਜ ਵਾ, ਸਾਢੇ ਛੇ ਆਪਾਂ ਬੁੱਕ ਦੀ ਕਟਾਈ ਕਰਦੇ ਹਾਂ। ਸਾਢੇ ਛੇ ਤੇ ਬੁੱਕ ਦੀ ਕਟਾਈ ਕੀਤੀ, ਉਧਰੋਂ ਆਪਾਂ ਦਸ ਤੇ ਕਰਾਂਗੇ ਮੋਢੇ ਦੀ। ਸਭ ਤੋਂ ਪਹਿਲਾਂ ਆਪਾਂ ਤਿੰਨ, ਸਾਢੇ ਤਿੰਨ ਇੱਥੋਂ ਲਵਾਂਗੇ। ਆਹ ਲਓ ਜੀ, ਲੈ ਲਿਆ। ਹੁਣ ਆਪਾਂ ਇੱਥੋਂ ਸਾਢੇ ਦਸ ਤੇ ਕਟਾਈ ਕਰ ਲੈਂਦੇ ਹਾਂ। ਆਹ ਲਓ ਜੀ, ਸਾਢੇ ਦਸ ਤੇ ਕਰ ਲਈ। ਹੁਣ ਆਪਾਂ ਸਾਢੇ ਛੇ ਤੇ ਸਾਢੇ ਦਸ ਨੂੰ ਮਿਲਾਉਂਦਿਆਂ ਹੋਇਆਂ ਆਪਾਂ ਇੱਦਾਂ ਕਰਾਂਗੇ, ਇੱਦਾਂ ਨਿਸ਼ਾਨੀ ਲਾਵਾਂਗੇ। ਤੁਹਾਨੂੰ ਮੈਂ ਬਾਂਹ ਦੀ ਕਟਾਈ ਦੱਸਦੀ ਹਾਂ। ਹੁਣ ਆਪਾਂ ਪਹਿਲਾਂ ਇਹਦੀ ਕਟਿੰਗ ਕਰ ਲਈਏ, ਬਾਕੀ ਕਾਟ ਪਾਉਣੀ ਮੈਂ ਤੁਹਾਨੂੰ ਦੱਸਦੀ ਹਾਂ। ਆਹ ਵੇਖੋ, ਆਹ ਹੁਣ ਆਪਣੀ ਕਟਾਈ ਹੋ ਗਈ। ਹੁਣ ਆਪਾਂ ਆਹ ਵਾਲੇ ਤਰੀਕੇ ਦੇ ਨਾਲ ਇਹਨੂੰ ਮੈਂ ਇੱਦਾਂ ਬਾਂਹ ਨੂੰ ਕੱਟ ਲਾਂਗੇ।
ਹੁਣ ਆਪਾਂ ਜਿਹੜੀ ਆਹ ਵਾਲੀ ਨਿਸ਼ਾਨੀ ਲਾਈ, ਇੱਥੋਂ ਲੈ ਕੇ ਆਪਾਂ ਬਾਂਹ ਦੀ ਮੋਢੇ ਦੀ ਕਾਟ ਪਾਈਏ। ਆਹ ਵੇਖੋ, ਮੋਢੇ ਦੀ ਕਾਟ ਹੋ ਗਈ। ਇੱਥੇ ਹੁਣ ਆਪਾਂ ਲਾ ਲਈਏ ਕੱਟ। ਇਹ ਹਵਾ ਦੇ ਨਾਲ ਇੱਕ ਉੜਦਾ ਕੱਪੜਾ, ਚਲੋ ਕੋਈ ਨਹੀਂ। ਆ ਲਓ ਜੀ, ਆਪਣੇ ਬਾਂਹ ਦੀ ਹੋ ਗਈ ਕਟਾਈ। ਹੁਣ ਜਿਹੜੀ ਆਪਾਂ ਅਗਲੀ ਕਾਟ ਪਾਉਣੀ ਆ, ਹੁਣ ਜਿੱਦਾਂ ਆ ਲਓ ਜੀ, ਹੁਣ ਆਪਾਂ ਜਿਹੜੀ ਆ ਕੱਪੜਾ ਜਿਹੜਾ ਇਕੱਠਾ ਹੀ ਮੈਂ ਤੁਹਾਨੂੰ ਕੱਟ ਲੈਂਦੀ ਹਾਂ, ਜਿਹੜਾ ਆਪਾਂ ਲਿਆਂਦਾ ਸੀਗਾ, ਤੁਹਾਨੂੰ ਮੈਂ ਦੱਸਦੀ ਬਾਅਦ ਵਿੱਚ। ਇਹ ਗੱਲ ਇਹ ਆ ਵੀ ਜੇ ਤੁਸੀਂ ਆਹ ਵੇਖੋ, ਹੁਣ ਜਿੱਦਾਂ ਆਪਾਂ ਇੱਦਾਂ ਕਟਾਈ ਵਾਸਤੇ ਰੱਖਿਆ, ਸਿੱਧਾ ਵਿੱਚ ਰੱਖਿਆ ਸੀਗਾ ਤੇ ਪੁੱਠਾ ਜਿਹੜਾ ਆਪਾਂ ਉੱਪਰ ਰੱਖਿਆ। ਵੇਖੋ, ਜਿਹੜਾ ਆਪਾਂ ਗਾਂਢਾ ਪਾਇਆ ਉਹੀ ਆਪਾਂ ਪੁੱਠਾ ਉੱਤੇ ਰੱਖਿਆ ਜਿਹੜਾ ਪਾਸਾ ਵਾ, ਤੇ ਜਿਹੜਾ ਸਿੱਧਾ ਸੀ ਉਹ ਵੀ ਆਪਾਂ ਵਿੱਚ ਕਰ ਲਿਆ। ਵੇਖੋ ਇੱਧਰ ਵੇਖੋ, ਇਹਦੇ ਹਿਸਾਬ ਦੇ ਨਾਲ ਤੁਹਾਨੂੰ ਕੋਈ ਵੀ ਸੀਨ ਲੱਗਿਆ ਪ੍ਰੋਬਲਮ ਨਹੀਂ ਆਉਣੀ। ਆਪਾਂ ਇੱਦਾਂ ਹੀ ਸੀ ਲੈਣਾ। ਹੁਣ ਆਪਾਂ ਜਿਹੜੀ ਅਗਲੀ ਕਾਟ ਪਾਉਣੀ ਹੈ, ਆਪਾਂ ਇਹਨੂੰ ਐ ਗਾਂਢੇ ਵਾਲੇ ਪਾਸੇ ਨਹੀਂ ਪਾਉਣੀ, ਆਪਾਂ ਦੂਜੇ ਪਾਸੇ ਕਾਟ ਪਾਵਾਂਗੇ ਇੱਦਾਂ। ਆ ਹੁਣ ਆਪਾਂ ਥੋੜ੍ਹੀ ਦੋ ਪੇਜ ਚੁੱਕ ਲੈਣੇ ਤੇ ਦੋਵਾਂ ਨੂੰ ਆਪਾਂ ਜਿਹੜੀ ਕਾਟ ਪਾ ਦੇਣੀ ਆ। ਗਾਂਢੇ ਵਾਲੇ ਆ ਉਹ ਆਪਣੇ ਥੱਲੇ ਰਹਿ ਗਏ, ਫਿਰ ਦੋਵਾਂ ਨੂੰ ਪਾਵਾਂਗੇ। ਜਾਂ ਧਿਆਨ ਰੱਖਣਾ, ਜਿਹੜਾ ਆਪਾਂ ਗਾਂਢਾ ਪਾਉਣਾ, ਜੇ ਤੁਸੀਂ ਪੁੱਠੀ ਬਾਂਹ ਕੀਤੀ ਹੈ, ਪੁੱਠਾ ਪਾਸਾ ਬਾਂਹ ਦਾ ਉੱਤੇ ਲਿਆਂਦਾ ਤੇ ਗਾਂਢੇ ਦਾ ਵੀ ਉੱਤੇ ਲਿਆਉਣਾ ਵਾ। ਪੁੱਠਾ ਸਿੱਧਾ ਨਹੀਂ ਜੋੜਨਾ, ਫਿਰ ਉਲਟ ਹੋ ਜਾਣਾ ਵਾ, ਫਿਰ ਤੁਹਾਡਾ ਸਹੀ ਨਹੀਂ ਮੋਢਾ ਜੁੜਨਾ। ਜਿਹੜਾ ਕੱਪੜਾ ਵਾ, ਜੇ ਬਾਂਹ ਨੂੰ ਤੁਸੀਂ ਸਿੱਧਾ ਪੁੱਠਾ ਰੱਖਿਆ, ਪੁੱਠਾ ਹੀ ਰੱਖਿਓ। ਆਹ ਲਓ, ਮੈਂ ਤੁਹਾਨੂੰ ਦੱਸਦੀ ਹਾਂ, ਉਹ ਬਾਂਹ ਦੀ ਕਾਟ ਪਾਈਏ। ਆਹ ਲਓ ਜੀ, ਆਪਣੇ ਇੱਥੋਂ ਬਾਂਹ ਦੀ ਕਾਟ ਪਾਵਾਂਗੇ ਹੁਣ। ਇੱਕ ਹਵਾ ਨਾਲ ਉੜਦਾ ਪਿਆ। ਆਹ ਲਓ ਜੀ, ਆਪਣੀ ਹੁਣ ਕਾਟ ਪੈ ਗਈ ਦੋਵਾਂ, ਇਹ ਆਪਣੀ ਹੋ ਗਈ ਬਾਂਹ ਤਿਆਰ। ਆਹ ਲਓ ਜੀ, ਆਪਣੀ ਕਮੀਜ਼ ਦੀ ਹੋ ਗਈ ਕਟਾਈ, ਤੇ ਹੁਣ ਜਿਹੜੀ ਆਪਾਂ ਦੂਜੀ ਕਟਾਈ ਕਰਦੇ ਹਾਂ ਬਾਅਦ ਚ। ਆਹ ਲਓ ਜੀ, ਆਪਣੀ ਬਾਂਹ ਦੀ ਜਿਹੜੀ ਆ ਉਹ ਕਟਿੰਗ ਮੈਂ ਤੁਹਾਨੂੰ ਦੱਸਤੀ ਆ ਕਰਕੇ, ਤੇ ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਜਿਹੜੀ ਮੇਰੀ ਇਹ ਵਾਲਾ ਤਰੀਕਾ ਉਹ ਬੇਹੱਦ ਪਸੰਦ ਆਇਆ ਹੋਊਗਾ। ਪਲੀਜ਼ ਤੁਸੀਂ ਵੀ ਟਰਾਈ ਕਰਿਓ। ਚਲੋ ਜੀ, ਮਿਲਦੇ ਆ ਜੀ ਅਗਲੀ ਵੀਡੀਓ ਦੇ ਵਿੱਚ। Okay, bye.